ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back my channel Mathu family vlog. ਹੋਰ ਸੁਣਾਓ ਕਿੱਦਾਂ ਜੀ? ਸਾਰੇ ਠੀਕ ਠਾਕ ਜੀ? ਅਸੀਂ ਵੀ ਠੀਕ ਠਾਕ ਆ। ਤੇ ਸਵੇਰ ਦੇ ਵੱਜ ਗਏ ਨੇ ਸਾਢੇ ਗਿਆਰਾਂ ਤੇ ਰੋਟੀ ਪਾਣੀ ਖਾ ਲਿਆ ਪਕਾ ਕੇ, ਤੇ ਝਾੜੂ ਮੇਰਾ ਸਵੇਰ ਦਾ ਲੱਗਣ ਵਾਲਾ ਪਿਆ ਅੰਦਰ। ਤੇ ਇੱਧਰ ਮੈਂ ਬਿਸਤਰਾ ਝਾੜ ਦਿੱਤਾ, ਰਜਾਈ ਆਪਾਂ ਇੱਧਰ ਰੱਖ ਛੱਡਣੀ ਕਿਉਂਕਿ ਠੰਡ ਆ ਤੇ ਕਿਸੇ ਵੇਲੇ ਮਤਲਬ ਵੀ ਰਜਾਈ 'ਚ ਵੀ ਵੜਨਾ ਪੈਂਦਾ ਕੰਮ ਧੰਦੇ ਕਰਕੇ। ਤੇ ਹੁਣ ਮੈਂ ਝਾੜੂ ਲਗਾਉਂਗੀ, ਸਵੇਰ ਦੀ ਮੈਂ ਲੱਗੀ ਹੋਈ ਹਾਂ ਕੱਪੜੇ ਧੋਣ ਤੇ।
ਲਓ ਜੀ, ਹੁਣ ਅਸੀਂ ਫਟਾਫਟ ਝਾੜੂ ਪੋਚਾ ਕਰ ਲੈਂਦੇ ਹਾਂ। ਅਤੇ ਮੇਰਾ ਫਰਸ਼ ਜਿਹੜਾ ਰੂਮ ਦਾ ਬਿਲਕੁਲ ਖਰਾਬ ਹੋਇਆ, ਪਲੀਜ਼ ਇਹਨੂੰ ਗੌਰ ਕਰਿਓ। ਅਤੇ ਪੋਚਾ ਮੈਂ ਡੇਲੀ ਨਹੀਂ ਲਾਉਂਦੀ ਹੈਗੀ, ਦੂਸਰੇ ਦਿਨ ਲਾਉਂਦੀ, ਤੀਜੇ ਦਿਨ, ਕਿਉਂਕਿ ਫਿਰ ਸਲਾਬ ਬਹੁਤ ਜ਼ਿਆਦਾ ਵਾ ਅਤੇ ਅੰਦਰ ਸੁੱਕਦਾ ਨਹੀਂ ਆ। ਅਤੇ ਹੁਣ ਅਸੀਂ ਝਾੜੂ ਪੋਚਾ ਕਰਕੇ ਫਿਰ ਕਰਦੇ ਹਾਂ ਗੱਲਾਂ ਬਾਤਾਂ। ਅਤੇ ਲਓ ਜੀ, ਝਾੜੂ ਪੋਚਾ ਕਰਨ ਤੋਂ ਬਾਅਦ ਆਪਾਂ ਲੱਗ ਪਏ ਸੀ ਦਾਣੇ ਕੱਢਣ।
ਕੋਈ ਗੱਲ ਨਹੀਂ, ਉੱਥੋਂ ਪੀਣ ਕਰਵਾ ਲੈਣਾ। ਹੁਣ ਪਤਾ ਕੀ ਗੱਲ, ਧੁੱਪਾਂ ਤਾਂ ਲੱਗਦੀਆਂ ਨਹੀਂ ਤੇ ਸੁੱਕਣੇ ਕੀ ਪਾਉਣੀ ਆ, ਉੱਤੋਂ ਤਾਂ ਬੱਦਲ ਹੋਇਆ ਵਾ। ਤੀਹ ਕੁ ਕਿੱਲੋ ਕੱਢ ਲਾ, ਬਹੁਤ ਆ।
ਧੁੱਪੇ ਨਹੀਂ।
ਤੇ ਇੱਧਰ ਨਿਆ ਮਹਿਮਾਨ ਆਇਆ ਹੋਇਆ ਵਾ, ਦੋ ਦਿਨ ਹੋ ਗਏ ਇਹਨੂੰ, ਨੰਨੇ ਮਹਿਮਾਨ ਨੂੰ, ਵਾਸੂਦੇਵ। ਕੁਛ ਨਹੀਂ, cute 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 cute, soft soft ਵਾਲ ਇਹਦੇ। ਗਾਈ ਸੂਈ ਹੋਈ ਆ, ਉਹਨੇ ਦਿੱਤਾ ਵੱਛਾ ਦੋ ਦਿਨ ਦਾ, ਦੋ ਦਿਨ ਹੋਏ ਸੂਈ ਨੂੰ ਅਜੇ। ਵੱਛੀ ਆ ਤੇ ਇਹ ਵਾਲਾ ਵੱਛਾ। ਹਾਂ, ਕਾਹਦੇ ਵਾਸਤੇ? ਸਕੂਲ ਦਾ ਕੰਮ ਆਇਆ
ਤੇ ਜ਼ੋਰ ਲੱਗਿਆ ਹੋਇਆ।
ਹੋਰ।
ਉਹਨੇ ਝੋਟਾ ਬੁੱਕਦਾ ਏ।
ਤੇ ਇੱਧਰ ਧੋਤੇ ਹੋਏ ਕੱਪੜੇ, ਸਵੇਰੇ ਛੇ ਵਜੇ ਉੱਠ ਕੇ ਮੈਂ ਕੱਪੜੇ ਧੋਣ ਲੱਗ ਪਈ ਸੀ। ਬਾਕੀ ਕੰਮ ਮੈਂ ਬਾਅਦ 'ਚ ਕੀਤੇ ਹੋਏ ਨੇ ਕਿਉਂਕਿ ਬੱਤੀ ਚਲੀ ਜਾਂਦੀ ਸੀ ਤੇ ਇੱਕ ਨਾਲੇ ਕੰਮ ਕੱਪੜੇ ਜਮ੍ਹਾਂ ਹੋ ਗਏ ਸੀ ਰੋਜ਼, ਮਤਲਬ ਵੀ ਭੈਣ, ਇਸ ਕਰਕੇ ਮੈਨੂੰ ਚਾਰ ਪੰਜ ਦਿਨ ਉੱਥੇ ਲੱਗ ਗਏ ਸੀ। ਤਾਂ ਅੱਜ ਮੈਂ ਸਵੇਰੇ ਛੇ ਵਜੇ ਤੋਂ ਕੱਪੜੇ ਧੋਣ ਲੱਗ ਪਈ ਸੀ ਵੀ ਜਮ੍ਹਾਂ ਹੋ ਗਏ ਸੀ ਤੇ ਧੋ ਦਿੱਤੇ ਕੱਪੜੇ। ਤੇ ਫਿਰ ਤੋਂ ਉਸ ਤੋਂ ਬਾਅਦ ਬਣਾਈ ਫਿਰ ਮੈਂ ਰੋਟੀ। ਤੇ ਹੁਣ ਮੈਂ ਝਾੜੂ ਲਾ ਕੇ ਤੇ ਕਣਕ ਕੱਢੀ ਆ, ਆਟਾ ਵੀ ਖਤਮ ਹੋ ਗਿਆ ਸੀ।
ਤੇ ਉਧਰ ਦੀ ਭੱਜ ਦੌੜ ਜਿਹੜੀ ਉਹ ਹੋ ਗਈ ਆ ਖਤਮ, ਤੇ ਹੁਣ ਆਪਾਂ ਅੱਜ ਪਰਸੋਂ ਦੇ ਆਏ ਹੋਏ ਸੀ ਘਰ।
ਕਿਹੜੀ ਲੰਡੀ ਗੁੱਚੀ ਹੁੰਦੀ ਸਾਡੇ ਘਰ।
ਬੈਲਟ ਦਿਓ।
ਬੈਲਟ ਬੁਲਟ ਨਹੀਂ ਮਿਲਦੀ।
ਦਫਾ ਆ, ਮੇਰੇ ਨਾਲ ਕੋਈ ਛੱਤਰ ਨਾ ਖਾਣਾ।
ਤੂੰ ਸਾਡੇ ਘਰ ਅੰਬ ਲੈਣਾ ਆ?
ਚੱਲ ਲੜਾਈ ਨਾ ਕਰ, ਉਹਦੀ ਬੈਲਟ ਦੋ ਤੋਂ ਜਾਏ।
ਮਾਰ ਤੜਕੇ ਤੇ ਬੈਲਟ।
ਆ ਜਾ, ਆ ਜਾ,
ਹੂੰ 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 ਹੂੰ
ਮੂੰਹ ਸਾਲਾ ਸਾਬਣ ਨਾਲ ਬੁਰਸ਼ ਕਰ ਜਾ ਕੇ ਪਹਿਲਾਂ।
ਆ ਜਾ। ਤੂੰ ਜਾ ਕੰਮ ਕੁਮ ਕਰੋ। ਆਹ।
ਅਸੀਂ ਅਸੀਂ ਤੇ ਸਾਰਾ ਕੰਮ ਕਰਕੇ ਫ੍ਰੀ ਆ।
ਕੰਮ ਕਰਨ ਨੂੰ ਕਰੀਏ ਤੂੰ ਬੁਰਸ਼।
ਮੰਗਵੀਂ ਮੰਗਵੀਂ ਜੈਕਟ ਪਾਉਣਾ, ਪਤਾ ਨਹੀਂ ਉੱਥੋਂ ਕਿੱਥੋਂ ਚੁੱਕ ਲਿਆ ਕਿਸੇ ਦੀ ਰੂੜੀ ਤੋਂ।
ਆ ਸਾਲੇ ਚਾਰ ਸੌ ਰੁਪਇਆ ਲੱਗਾ ਈ। ਆਇਆ ਆਇਆ ਪੁੱਛ ਨੇ ਆਇਆ ਵੇਖ ਲੈਣਾ।
ਹੈਂ, ਪੁੱਛ ਕਿੱਥੋਂ ਹੈਗੀ?
ਆਇਆ ਕਦ ਚੱਲ ਜਾਂਦੇ।
ਉੱਥੇ ਰੂੜੀ ਤੋਂ ਵੇਖ ਆਈਏ ਕਿੰਨੇ ਸੁੱਟੀ।
ਹੂੰ ਪੁੱਛ ਆ।
ਆਹੋ, ਰੂੜੀ ਤੋਂ ਚੁੱਕ ਕੇ ਤੇ ਆ ਜਾਂਦੇ।
ਆ ਜਾ ਓਏ, ਆਪਣੀ ਮਾਮਾ ਗਟਰ ਚ ਚੱਕੀ ਆ ਧੋਲੀ, ਮੰਮੀ ਨੇ ਕਿਹਾ ਮੰਮੀ ਨੂੰ ਧੋ ਦੇ।
ਚੱਲ ਚੱਲ ਤੂੰ ਸਕੂਲ ਦਾ ਕੰਮ ਕਰ, ਲੜਨਾ ਉਹ ਜਾਣ ਕੇ ਛੇੜਨਾ ਹੁੰਦਾ ਤੈਨੂੰ। ਇਹ ਤੁਸੀਂ ਦੇਖ ਹੀ ਲਈ ਹੋਣੀ ਬੱਚਿਆਂ ਦੀ ਨੋਕ ਝੋਕ, ਕਿਉਂਕਿ ਰੋਜ਼ ਹੀ ਇੱਕ ਦੋ ਵਾਰੀ ਘਰ ਵਿੱਚ ਇਹਨਾਂ ਨੇ ਲੜਨਾ ਤੇ ਖਿਝਣਾ ਹੀ ਹੁੰਦਾ ਵਾ, ਕਿਉਂਕਿ ਇਹ ਦਿਲ ਨੂੰ ਜਾਣ ਕੇ ਛੇੜਦੇ ਨੇ, ਕਿਉਂਕਿ ਦਿਲ ਅੱਗੋਂ ਗਾਲਾਂ ਕੱਢਦੇ ਤੇ ਇਹਨੂੰ ਜਾਣ ਜਾਣ ਸਤਾਉਂਦੇ ਰਹਿੰਦੇ, ਤੇ ਇਸ ਤਰ੍ਹਾਂ ਜਿਹੜਾ ਘਰ ਵਿੱਚ ਥੋੜ੍ਹਾ ਬੋਲ ਬੁਲਾਰਾ ਹੁੰਦਾ ਰਹਿੰਦਾ। ਅਤੇ ਉਸ ਤੋਂ ਬਾਅਦ ਮੈਂ ਕੱਪੜੇ ਉਤਾਰੇ, ਕੁਛ ਮਤਲਬ ਕਿ ਗਿੱਲੇ ਸੀ ਅਤੇ ਕੁਛ ਸੁੱਕੇ ਸੀ, ਅਤੇ ਬੱਚਿਆਂ ਦੀ ਵਰਦੀਆਂ ਬਹੁਤ ਜ਼ਿਆਦਾ ਜ਼ਰੂਰੀ, ਅਤੇ ਇਸ ਕਰਕੇ ਮੈਂ ਡਰੈਲ ਨਾਲ ਸੁਕਾਉਂਦੀ ਪਈ ਸੀ ਅਤੇ ਇਹਦੇ ਨਾਲ ਕਾਫੀ ਸੁੱਕ ਜਾਂਦੇ ਨੇ ਕੱਪੜੇ। ਅਤੇ ਇਹ ਮੇਰਾ ਬਲੋਗ ਜਿਹੜਾ ਕਾਫੀ ਪੁਰਾਣਾ ਵਾ, ਅਤੇ ਹੁਣ ਤਾਂ ਚਲੋ ਧੁੱਪਾਂ ਵੀ ਲੱਗ ਜਾਂਦੀਆਂ, ਮਤਲਬ ਕਿ ਠੰਡ ਵੀ ਘੱਟ ਗਈ ਆ, ਅਤੇ ਇਹ ਬਲੋਗ ਪਹਿਲਾਂ ਦਾ ਸੀ ਜੋ ਮੈਂ ਐਡ ਕਰ ਰਹੀ ਹਾਂ। ਅਤੇ ਇਸ ਤਰ੍ਹਾਂ ਮੈਂ ਸਾਰੇ ਜਿਹੜੇ ਕੱਪੜੇ ਸੁਕਾ ਲਾਂਗੀ, ਅਤੇ ਕਿਉਂਕਿ ਸਵੇਰੇ ਸਕੂਲ ਜਾਣਾ ਹੁੰਦਾ ਬੱਚਿਆਂ ਨੇ, ਅਤੇ ਫਿਰ ਵਰਦੀਆਂ ਬਹੁਤ ਜ਼ਰੂਰੀ ਨੇ, ਅਤੇ ਨਾਲੇ ਜਿਹੜਾ ਮਾੜੇ ਮੋਟੇ ਛਿੱਲੇ ਰਹਿ ਜਾਂਦੇ ਨੇ ਉਹ ਵੀ ਇਸ ਤਰ੍ਹਾਂ ਇਹਦੇ ਨਾਲ ਸੁੱਕ ਜਾਂਦੇ ਨੇ, ਅਤੇ ਬਹੁਤ ਵਧੀਆ ਇਹ ਚੀਜ਼ ਆ ਕੰਮ ਦੀ। ਹੁਣ ਆ ਗਿਆ ਸੀ ਲਵ ਮੇਰੇ ਨਾਲ ਹੈਲਪ ਕਰਾਉਣ। ਮੈਂ ਲਵ ਨੂੰ ਫਿਰ ਕਹਿ ਦਿੱਤਾ ਵੀ ਤੂੰ ਸੁਕਾਈ ਜਾ ਅਤੇ ਮੈਂ ਫਿਰ ਤਹਿਵਾਂ ਲਗਾਈ ਜਾਂਦੀ ਹਾਂ ਕੱਪੜਿਆਂ ਦੀਆਂ, ਕਿਉਂਕਿ ਜਲਦੀ ਜਲਦੀ ਜਿਹੜਾ ਕੱਪੜੇ ਸਾਂਭੇ ਜਾਣ। ਅਤੇ ਉਸ ਤੋਂ ਬਾਅਦ ਫਿਰ ਆਪਾਂ ਪ੍ਰੈਸ ਕਰ ਲਾਂਗੇ ਬਟਨ ਲਗਾ ਕੇ। ਲਓ ਜੀ, ਇਹ ਪੂਰੀ ਤਰ੍ਹਾਂ ਕੱਪੜੇ ਅਸੀਂ ਸੁਕਾ ਲਏ ਨੇ ਬਿਲਕੁਲ ਚੰਗੀ ਤਰ੍ਹਾਂ। ਜਿਹੜੇ ਜ਼ਿਆਦਾ ਕੱਲ੍ਹ ਸੁੱਕਣ ਵਾਲੇ ਸੀ ਸੁੱਕਣ ਵਾਲੇ ਸੀ ਉਹ ਅਸੀਂ ਸੁੱਕਣੇ ਪਾ ਦਿੱਤੇ ਹੋਏ ਸਟੈਂਡ 'ਤੇ, ਅਤੇ ਜਿਹੜੇ ਮਾੜੇ ਮੋਟੇ ਸਿੱਲੇ ਸੀ ਉਹਨੂੰ ਅਸੀਂ ਡਰੈਲ ਨਾਲ ਸੁਕਾ ਲਿਆ। ਦੇਖੋ, ਅਸੀਂ ਪ੍ਰੈਸ ਮਾਰ ਦਿੱਤੀ, ਹੁਣ ਬਿਲਕੁਲ ਸੁੱਕੇ ਪਏ ਨੇ। ਅਤੇ ਉੱਧਰ ਲਵ ਸ਼ਰਟਾਂ ਪ੍ਰੈਸ ਕਰਦਾ ਪਿਆ ਵਾ ਅਤੇ ਪੈਂਟਾਂ ਮੈਂ ਕਰ ਦਿੱਤੀਆਂ, ਅਤੇ ਹੁਣ ਸ਼ਰਟਾਂ ਉਹਨੇ ਕਰ ਲੈਣੀਆਂ ਕਿਉਂਕਿ ਬਾਹਰ ਸ਼ਾਮਾਂ ਪੈ ਗਈਆਂ। ਅਤੇ ਹੁਣ ਮੈਂ ਰੋਟੀ ਪਾਣੀ ਦਾ ਕੰਮ ਕਰ ਲਾਂ। ਲਵ ਕਹਿੰਦਾ ਵੀ ਤੂੰ ਰੋਟੀ ਬਣਾ ਲਾ ਅਤੇ ਮੈਂ ਸ਼ਰਟਾਂ ਪ੍ਰੈਸ ਕਰ ਲੈਂਦਾ। ਅਤੇ ਅਸੀਂ ਡਰੈਲ ਨਾਲ ਸਾਰੇ ਸੁਕਾ ਲਏ ਜਿਹੜੇ ਮਾੜੇ ਮੋਟੇ ਛਿੱਲੇ ਸੀ, ਅਤੇ ਸ਼ਰਟਾਂ 'ਤੇ ਮਾਰ ਦਾਂਗੇ ਪ੍ਰੈਸ। ਅਤੇ ਹੁਣ ਇਸ ਬਲੌਗ ਦਾ ਕਰਾਂਗੇ ਐਂਡ, ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ ਓਕੇ ਬਾਏ।